ਗਰੀਬ ਆਦਮੀ ਗਰੀਬ ਕਿਉਂ ਰਹਿੰਦਾ ਹੈ? ਦੋਸਤੋ, ਤੁਹਾਡੇ ਕੋਲ ਪੈਸਾ ਕਿਉਂ ਨਹੀਂ ਆਉਂਦਾ? ਕਿਉਂ ਗਰੀਬ ਆਦਮੀ ਗਰੀਬ ਬਣਦਾ ਰਹਿੰਦਾ ਹੈ? ਇਸ ਸੱਚਾਈ ਨੂੰ ਜੇਕਰ ਸਮਝ ਲਿਆ ਤਾਂ ਵਿਸ਼ਵਾਸ ਮੰਨਣਾ, ਕਦੇ ਗਰੀਬ ਨਹੀਂ ਰਹੋਗੇ। ਇਹ ਵੀਡੀਓ ਤੁਹਾਨੂੰ ਬਹੁਤ ਹੀ ਮੋਟੀਵੇਟ ਕਰਨ ਵਾਲੀ ਹੈ, ਇਸ ਲਈ ਇਸ ਦਾ ਇੱਕ ਇੱਕ ਸ਼ਬਦ ਧਿਆਨ ਨਾਲ ਸੁਣਨਾ। ਜੇਕਰ ਤੁਸੀਂ ਸਕਿਪ ਕਰਕੇ ਦੇਖੋਗੇ ਤਾਂ ਜ਼ਿੰਦਗੀ ਦੀ ਤਰੱਕੀ ਤੋਂ ਵਾਂਝੇ ਰਹਿ ਜਾਓਗੇ। ਗਰੀਬ ਹੋ ਤਾਂ ਹਮੇਸ਼ਾ ਗਰੀਬ ਹੀ ਬਣੇ ਰਹੋਗੇ। ਇਹ ਵੀਡੀਓ ਤੁਹਾਨੂੰ ਗਰੀਬੀ ਦੀ ਦਲਦਲ ਵਿੱਚੋਂ ਕੱਢ ਸਕਦੀ ਹੈ। ਦੋਸਤੋ, ਸ਼ਹਿਰ ਦੀ ਹੱਦ ਤੋਂ ਕੁਝ ਦੂਰ ਇੱਕ ਸ਼ਾਂਤ ਨਦੀ ਦੇ ਕਿਨਾਰੇ ਹਰਿਆਲੀ ਨਾਲ ਘਿਰੀ ਇੱਕ ਸਧਾਰਨ ਜਿਹੀ ਝੋਂਪੜੀ ਸੀ। ਉਹ ਜਗ੍ਹਾ ਬਹੁਤ ਸ਼ਾਂਤ ਸੀ, ਪਵਿੱਤਰ ਤੇ ਧਿਆਨਯੋਗ ਸੀ। ਉਸ ਝੋਂਪੜੀ 'ਚ ਇੱਕ ਸਾਧੂ ਰਹਿੰਦਾ ਸੀ। ਉਸ ਦਾ ਚਿਹਰਾ ਸ਼ਾਂਤ, ਅੱਖਾਂ ਗਹਿਰੀਆਂ ਤੇ ਆਤਮਾ 'ਚ ਪ੍ਰਕਾਸ਼ ਸੀ। ਜੋ ਕੋਈ ਵੀ ਉਸ ਨੂੰ ਦੇਖਦਾ, ਉਸ ਨੂੰ ਲੱਗਦਾ ਮੰਨੋ ਸਾਲਾਂ ਦੀ ਸਾਧਨਾ ਤੇ ਅਨੁਭਵ ਉਹਨਾਂ ਦੇ ਚਿਹਰੇ ਤੇ ਉਤਰ ਆਇਆ ਹੋਵੇ। ਪਰ ਇਹ ਸਾਧੂ ਕੋਈ ਸਧਾਰਨ ਵਿਅਕਤੀ ਨਹੀਂ ਸੀ। ਕਦੇ ਉਹ ਸ਼ਹਿਰ ਦਾ ਨਾਮੀ ਅਮੀਰ, ਇੱਕ ਸਫਲ ਵਪਾਰੀ ਹੋਇਆ ਕਰਦਾ ਸੀ। ਵਪਾਰੀ ਦੀਆਂ ਸ਼ਾਖਾਵਾਂ ਦੂਰ-ਦੂਰ ਤੱਕ ਫੈਲੀਆਂ ਹੋਈਆਂ ਸਨ। ਦੌਲਤ ਤੇ ਸਨਮਾਨ ਉਸ ਦੇ ਕਦਮ ਚੁੰਮਦੀ ਸੀ, ਪਰ ਫਿਰ ਵੀ ਜ਼ਿੰਦਗੀ 'ਚ ਖਾਲੀਪਨ ਸੀ, ਜੋ ਕਿਸੇ ਵੀ ਭੌਤਿਕ ਵਸਤੂ ਨਾਲ ਨਹੀਂ ਭਰ ਸਕਿਆ। ਨੀਤੀ ਸ਼ਾਸਤਰ ਕਹਿੰਦਾ ਹੈ ਕਿ ਜੋ ਧਨ ਹੰਕਾਰ ਵਧਾਵੇ, ਉਹ ਬੰਧਨ ਬਣਦਾ ਹੈ। ਜੋ ਧਨ ਸੇਵਾ ਵਿੱਚ ਲੱਗੇ, ਉਹੀ ਮੋਕਸ਼ ਦਾ ਰਾਸਤਾ ਬਣਦਾ ਹੈ। ਇੱਕ ਦਿਨ ਉਹਨਾਂ ਨੇ ਆਪਣੇ ਜੀਵਨ ਦੀ ਦਿਸ਼ਾ ਨੂੰ ਪਲਟਣ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੇ ਵਪਾਰ ਦੀ ਸਾਰੀ ਸੰਪਤੀ ਦਾਨ ਕਰ ਦਿੱਤੀ। ਅਨਾਥ, ਰੋਗੀਆਂ, ਗਰੀਬਾਂ ਤੇ ਜ਼ਰੂਰਤਮੰਦਾਂ ਦੀ ਸੇਵਾ ਵਿੱਚ ਲਗਾ ਦਿੱਤੀ। ਬਚੀ ਹੋਈ ਸੰਪਤੀ ਆਪਣੇ ਬੱਚਿਆਂ ਨੂੰ ਸੌਂਪ ਦਿੱਤੀ। ਉਹਨਾਂ ਨੇ ਘਰ ਤਿਆਗ ਦਿੱਤਾ ਤੇ ਸਨਿਆਸ ਦੀ ਰਾਹ ਚੁਣ ਲਈ। ਸਾਲਾਂ ਦੀ ਸਾਧਨਾ ਤੇ ਆਤਮ ਚਿੰਤਨ ਤੋਂ ਬਾਅਦ ਆਤਮ ਗਿਆਨ ਦੇ ਰਸਤੇ ਤੇ ਕਾਫੀ ਅੱਧੇ ਅੱਗੇ ਵੱਧ ਚੁੱਕੇ ਸੀ, ਪਰ ਉਹਨਾਂ ਨੇ ਸੰਸਾਰ ਤੋਂ ਪੂਰੀ ਤਰ੍ਹਾਂ ਰਿਸ਼ਤਾ ਨਹੀਂ ਤੋੜਿਆ ਸੀ। ਜੋ ਕੋਈ ਵੀ ਵਿਅਕਤੀ ਉਹਨਾਂ ਦੀ ਝੌਂਪੜੀ ਤੇ ਆਉਂਦਾ, ਉਹ ਬੜੇ ਪ੍ਰੇਮ ਤੇ ਧੀਰਜ ਨਾਲ ਉਸ ਦੀ ਗੱਲ ਸੁਣਦੇ ਤੇ ਆਪਣੇ ਅਨੁਭਵ ਦੇ ਆਧਾਰ ਤੇ ਮਾਰਗਦਰਸ਼ਨ ਦਿੰਦੇ। ਇੱਕ ਦਿਨ ਦੁਪਹਿਰ ਦੀ ਤਪਦੀ ਧੁੱਪ ਵਿੱਚ ਇੱਕ ਥੱਕਿਆ ਹਾਰਿਆ ਨੌਜਵਾਨ ਨਦੀ ਪਾਰ ਕਰਦਾ ਝੌਂਪੜੀ ਤੇ ਪਹੁੰਚਿਆ। ਉਸਦੇ ਕੱਪੜੇ ਮੈਲੇ ਸਨ, ਅੱਖਾਂ 'ਚ ਥਕਾਵਟ ਤੇ ਚਿਹਰੇ ਤੇ ਨਿਰਾਸ਼ਾ ਸੀ। ਉਸਨੇ ਆਉਂਦੇ ਹੀ ਸਾਧੂ ਨੂੰ ਪ੍ਰਣਾਮ ਕੀਤਾ ਤੇ ਗਿੜਗਿੜਾਉਂਦੇ ਹੋਏ ਬੋਲਿਆ, ਗੁਰੂ ਜੀ, ਮੈਂ ਇਸ ਪਿੰਡ ਦਾ ਸਭ ਤੋਂ ਗਰੀਬ ਆਦਮੀ ਹਾਂ। ਇਹ ਗਰੀਬੀ ਜਿਵੇਂ ਮੇਰੀ ਛਾਂ ਬਣ ਗਈ ਹੈ। ਮੈਂ ਲੱਖਾਂ ਕੋਸ਼ਿਸ਼ ਕਰਦਾ ਹਾਂ, ਪਰ ਦੋ ਸਮੇਂ ਦੀ ਰੋਟੀ ਵੀ ਨਹੀਂ ਜੁਟਾ ਪਾਉਂਦਾ। ਨਾ ਪੈਸੇ ਟਿਕਦੇ ਹਨ, ਨਾ ਕੰਮ ਚੱਲਦਾ ਹੈ। ਕਿਰਪਾ ਕਰਕੇ ਮੈਨੂੰ ਕੋਈ ਇਸ ਤਰ੍ਹਾਂ ਦਾ ਉਪਾਅ ਦੱਸੋ ਜੋ ਸਿਰਫ ਅਮੀਰ ਲੋਕ ਜਾਣਦੇ ਹਨ। ਸਾਧੂ ਉਸ ਦੀ ਗੱਲ ਸੁਣ ਕੇ ਮੁਸਕਰਾਇਆ। ਉਹਨਾਂ ਨੇ ਉਸ ਨੂੰ ਆਪਣੇ ਕੋਲ ਬਿਠਾਇਆ, ਪਾਣੀ ਪਿਆਇਆ ਤੇ ਬੋਲੇ, ਪੁੱਤ, ਇਹ ਦੁੱਖ ਮੈਂ ਸਮਝ ਸਕਦਾ ਹਾਂ, ਕਿਉਂਕਿ ਮੈਂ ਵੀ ਕਦੇ ਇਸੇ ਅਵਸਥਾ ਵਿੱਚ ਸੀ।
ਗਰੀਬ ਰਹਿਣਾ ਕੋਈ ਪਾਪ ਨਹੀਂ, ਪਰ ਗਰੀਬੀ ਨੂੰ ਨੀਤੀ ਮੰਨ ਲੈਣਾ ਇਹ ਆਤਮਾ ਦਾ ਅਪਮਾਨ ਹੈ। ਉਹਨਾਂ ਨੇ ਅਸਮਾਨ ਵੱਲ ਦੇਖਿਆ ਤੇ ਕਿਹਾ, ਧਨ ਦੀ ਪ੍ਰਾਪਤੀ ਤੋਂ ਪਹਿਲਾਂ ਧਨ ਦੀ ਸੋਚ ਜ਼ਰੂਰੀ ਹੈ। ਜਦ ਤੱਕ ਮਨ ਗੁਲਾਮ ਹੈ, ਹੱਥਾਂ 'ਚ ਕਿੰਨਾ ਵੀ ਪੈਸਾ ਹੋਵੇ, ਉਹ ਟਿਕੇਗਾ ਨਹੀਂ। ਉਸ ਨੌਜਵਾਨ ਦੀਆਂ ਅੱਖਾਂ ਨਮ ਹੋ ਗਈਆਂ। ਉਹ ਧਿਆਨ ਨਾਲ ਸੁਣ ਰਿਹਾ ਸੀ। ਸਾਧੂ ਨੇ ਅੱਗੇ ਕਿਹਾ, ਮੈਂ ਤੈਨੂੰ ਕੋਈ ਤਾਂਤਰਿਕ ਉਪਾਅ ਨਹੀਂ ਦੱਸਾਂਗਾ, ਪਰ ਜੋ ਰਸਤਾ ਮੈਂ ਦੱਸਣ ਵਾਲਾ ਹਾਂ, ਜੇਕਰ ਤੂੰ ਪੂਰੇ ਵਿਸ਼ਵਾਸ ਤੇ ਸਮਰਪਣ ਦੇ ਨਾਲ ਅਪਣਾਇਆ ਤਾਂ ਗਰੀਬੀ ਤੇਰੀ ਜ਼ਿੰਦਗੀ ਵਿੱਚੋਂ ਇਸ ਤਰ੍ਹਾਂ ਭੱਜ ਜਾਵੇਗੀ ਜਿਵੇਂ ਹਨੇਰੇ ਵਿੱਚ ਦੀਵਾ ਜਗਦੇ ਹੀ ਹਨੇਰਾ ਭੱਜ ਜਾਂਦਾ ਹੈ। ਕਹਿੰਦੇ ਹਨ, ਸੱਚਾ ਧਨ ਸਿਰਫ ਬੈਂਕਾਂ ਖਾਤਿਆਂ ਵਿੱਚ ਨਹੀਂ, ਸੋਚ ਵਿੱਚ ਹੁੰਦਾ ਹੈ। ਸੋਚ ਬਦਲੋ, ਦਿਸ਼ਾ ਬਦਲੇਗੀ। ਦਿਸ਼ਾ ਬਦਲੇਗੀ ਤਾਂ ਦਸ਼ਾ ਵੀ ਬਦਲੇਗੀ। ਝੋਂਪੜੀ ਦੇ ਅੰਦਰ ਠੰਡੀ ਹਵਾ ਆ ਰਹੀ ਸੀ, ਚਾਰੇ ਪਾਸੇ ਸ਼ਾਂਤੀ ਸੀ, ਪਰ ਉਸ ਨੌਜਵਾਨ ਦੇ ਦਿਲ 'ਚ ਤੂਫਾਨ ਚੱਲ ਰਿਹਾ ਸੀ। ਉਸ ਦੇ ਬੁੱਲ੍ਹ ਸੁੱਕ ਰਹੇ ਸੀ ਤੇ ਅੱਖਾਂ ਵਿੱਚ ਇੱਕ ਡੂੰਘਾ ਖਾਲੀਪਨ। ਕੁਝ ਪਲ ਚੁੱਪੀ ਤੋਂ ਬਾਅਦ ਉਸਨੇ ਫਿਰ ਹੌਲੀ ਦੇਣੇ ਕਿਹਾ, ਗੁਰੂਦੇਵ, ਮੈਂ ਕਈ ਕੰਮ ਕੀਤੇ, ਖੇਤ 'ਚ ਮਜ਼ਦੂਰੀ ਕੀਤੀ, ਦੁਕਾਨ ਤੇ ਕੰਮ ਕੀਤਾ, ਛੋਟਾ-ਮੋਟਾ ਵਪਾਰ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਹਾਰ ਗਿਆ। ਕਿਸੇ ਕੰਮ 'ਚ ਬਰਕਤ ਨਾ ਹੋਈ, ਪੈਸੇ ਆਏ ਵੀ ਤੇ ਟਿਕੇ ਨਾ। ਅੱਜ ਹਾਲਾਤ ਇਹੋ ਜਿਹੇ ਹੋ ਗਏ ਹਨ ਕਿ ਬੱਚਿਆਂ ਲਈ ਦੁੱਧ ਵੀ ਉਧਾਰ ਲੈਣਾ ਪੈਂਦਾ ਹੈ। ਲੱਗਦਾ ਹੈ ਜਿਵੇਂ ਮੈਂ ਅਭਾਗਾ ਹਾਂ, ਕਿਸਮਤ ਨੇ ਮੈਨੂੰ ਗਰੀਬ ਹੀ ਬਣਾਇਆ ਹੈ। ਉਸ ਦੇ ਸ਼ਬਦਾਂ 'ਚ ਨਿਰਾਸ਼ਾ ਸੀ, ਆਤਮ ਗਲਾਨੀ ਸੀ ਤੇ ਸਭ ਤੋਂ ਜ਼ਿਆਦਾ ਕਿਸਮਤ ਨੂੰ ਦੋਸ਼ ਦੇਣ ਦੀ ਆਦਤ ਸੀ। ਸਾਧੂ ਨੇ ਡੂੰਘਾ ਸਾਹ ਲਿਆ ਤੇ ਬੋਲੇ, ਪੁੱਤ, ਤੂੰ ਇਕੱਲਾ ਨਹੀਂ ਹੈ ਜੋ ਇਸ ਤਰ੍ਹਾਂ ਦੀ ਸਥਿਤੀ ਵਿੱਚੋਂ ਲੰਘ ਰਿਹਾ ਹੈ। ਮੈਂ ਵੀ ਇਸੇ ਰਸਤੇ ਤੋਂ ਗੁਜ਼ਰਿਆ ਹਾਂ। ਫਰਕ ਬਸ ਇੰਨਾ ਹੈ ਕਿ ਮੈਂ ਉਸ ਰਾਹ ਤੋਂ ਹਾਰ ਮੰਨਣ ਦੀ ਬਜਾਏ ਕੁਝ ਸਿੱਖਿਆ। ਨੌਜਵਾਨ ਹੈਰਾਨ ਹੋਇਆ ਤੇ ਕਹਿਣ ਲੱਗਿਆ, ਤੁਸੀਂ ਤਾਂ ਸ਼ਹਿਰ ਦੇ ਸਭ ਤੋਂ ਅਮੀਰ ਆਦਮੀ ਹੋਇਆ ਕਰਦੇ ਸੀ। ਸਾਧੂ ਹਲਕੀ ਮੁਸਕਾਨ ਦੇ ਨਾਲ ਬੋਲਿਆ, ਹਾਂ, ਪਰ ਉਸ ਤੋਂ ਪਹਿਲਾਂ ਮੈਂ ਬਹੁਤ ਗਰੀਬ ਸੀ। ਇੱਕ ਸਮਾਂ ਇਹੋ ਜਿਹਾ ਵੀ ਸੀ ਜਦ ਮੇਰੇ ਕੋਲ ਪਹਿਨਣ ਲਈ ਚੰਗੇ ਕੱਪੜੇ ਨਹੀਂ ਸੀ। ਮੈਂ ਜਿਸ ਦੁਕਾਨ ਤੇ ਕੰਮ ਕਰਦਾ ਸੀ, ਉਸੇ ਦਾ ਬਚਿਆ ਹੋਇਆ ਖਾਣਾ ਖਾਂਦਾ ਸੀ। ਮੇਰੇ ਕੋਲ ਸਿਰਫ ਦੋ ਜੋੜੀ ਕੱਪੜੇ ਸੀ ਤੇ ਦੋ ਜੋੜੀ ਸੁਪਨੇ, ਇੱਕ ਅੱਖ 'ਚ ਤੇ ਦੂਜਾ ਦਿਲ 'ਚ। ਸਾਧੂ ਨੇ ਆਪਣੀ ਦਾੜ੍ਹੀ ਤੇ ਹੱਥ ਫੇਰਦੇ ਹੋਏ ਕਿਹਾ, ਪਰ ਮੈਂ ਉਸ ਸਮੇਂ ਮੈਂ ਇਹ ਸਮਝਿਆ ਕਿ ਗਰੀਬੀ ਇੱਕ ਪਰਿਸਥਿਤੀ ਹੈ, ਪਰ ਗਰੀਬੀ ਸੋਚ ਇੱਕ ਬਿਮਾਰੀ ਹੈ। ਜਦ ਤੱਕ ਇਹ ਬਿਮਾਰੀ ਦਿਮਾਗ 'ਚ ਬੈਠੀ ਰਹੇਗੀ, ਬਾਹਰ ਦੀ ਗਰੀਬੀ ਜਾਂਦੀ ਨਹੀਂ। ਨੀਤੀ ਸ਼ਾਸਤਰ ਕਹਿੰਦਾ ਹੈ, ਦੋਸ਼ ਬਾਹਰ ਨਾ ਲੱਭੋ, ਦੀਵਾ ਹਮੇਸ਼ਾ ਅੰਦਰ ਜਗਦਾ ਹੈ। ਬਦਲਾਵ ਦਾ ਆਰੰਭ ਆਤਮ ਚਿੰਤਨ ਹੈ। ਸਾਧੂ ਨੇ ਨੌਜਵਾਨ ਨੂੰ ਕਿਹਾ, ਮੈਂ ਵੀ ਪਹਿਲਾਂ ਹਰ ਕਿਸੇ ਨੂੰ ਦੋਸ਼ ਦਿੰਦਾ ਸੀ, ਵਪਾਰ ਦੇ ਮਾਹੌਲ ਨੂੰ, ਆਪਣੇ ਸਾਥੀਆਂ ਨੂੰ, ਇੱਥੋਂ ਤੱਕ ਕਿ ਭਗਵਾਨ ਨੂੰ ਵੀ। ਪਰ ਫਿਰ ਇੱਕ ਦਿਨ ਮੈਨੂੰ ਸਮਝ ਆਇਆ ਕਿ ਅਸਲੀ ਦੋਸ਼ ਮੇਰੇ ਵਿਚਾਰਾਂ ਦਾ ਹੈ। ਮੇਰੀ ਸੋਚ ਹਰ ਸਮੇਂ ਡਰ ਤੇ ਕਮੀ ਤੇ ਕੇਂਦਰਿਤ ਰਹਿੰਦੀ ਸੀ ਤੇ ਜਿਹੋ ਜਿਹਾ ਅਸੀਂ ਸੋਚਦੇ ਹਾਂ, ਉਹੋ ਜਿਹਾ ਹੀ ਜ਼ਿੰਦਗੀ ਵਿੱਚ ਵਾਪਰਦਾ ਹੈ। ਨੌਜਵਾਨ ਦੀਆਂ ਅੱਖਾਂ ਹੁਣ ਕੁਝ ਸਮਝ ਰਹੀਆਂ ਸਨ। ਉਸਨੇ ਪੁੱਛਿਆ, ਤਾਂ ਫਿਰ ਤੁਸੀਂ ਕੀ ਕੀਤਾ ਗੁਰੂਦੇਵ?
ਸਾਧੂ ਬੋਲੇ, ਮੈਂ ਸਭ ਤੋਂ ਪਹਿਲਾਂ ਆਪਣੀ ਸੋਚ ਬਦਲੀ। ਮੈਂ ਖੁਦ ਨੂੰ ਹਰ ਦਿਨ ਇਹ ਯਾਦ ਦਿਵਾਇਆ ਕਿ ਮੈਂ ਯੋਗ ਹਾਂ, ਮੈਂ ਖੁਸ਼ਹਾਲ ਹੋ ਸਕਦਾ ਹਾਂ ਤੇ ਮੇਰੇ ਹਾਲਾਤ ਮੇਰੀ ਨੀਤੀ ਨਹੀਂ ਹਨ। ਮੈਂ ਛੋਟੇ-ਛੋਟੇ ਕੰਮ ਨੂੰ ਵੀ ਪੂਰੀ ਲਗਨ ਤੇ ਇਮਾਨਦਾਰੀ ਨਾਲ ਕੀਤਾ। ਹੌਲੀ-ਹੌਲੀ ਸੁਭਾਗ ਮੇਰੇ ਵੱਲ ਆਉਣ ਲੱਗਾ। ਸਾਧੂ ਨੇ ਆਪਣੀ ਕਹਾਣੀ ਨੂੰ ਇੱਕ ਵਾਕ ਵਿੱਚ ਸਮੇਟਿਆ ਤੇ ਹਾਲਾਤਾਂ ਨੂੰ ਦੋਸ਼ ਦੇਣਾ ਛੱਡ ਦਿੱਤਾ ਤੇ ਖੁਦ ਨੂੰ ਜ਼ਿੰਮੇਵਾਰ ਬਣਾਉਣਾ ਸ਼ੁਰੂ ਕੀਤਾ। ਉਹੀ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸੀ। ਸੱਚਾ ਬਦਲਾਅ ਉਦੋਂ ਹੁੰਦਾ ਹੈ ਜਦ ਅਸੀਂ ਮੈਂ ਨਹੀਂ ਕਰ ਸਕਦਾ ਨੂੰ ਮੈਂ ਜ਼ਰੂਰ ਕਰਾਂਗਾ 'ਚ ਬਦਲ ਦਿੰਦੇ ਹਾਂ। ਸਾਧੂ ਨੇ ਅੰਤ 'ਚ ਨੌਜਵਾਨ ਨੂੰ ਕਿਹਾ, ਜੇਕਰ ਤੂੰ ਵੀ ਆਪਣੇ ਅੰਦਰ ਦੇ ਵਿਚਾਰਾਂ ਦਾ ਹਿਸਾਬ ਕਿਤਾਬ ਸ਼ੁਰੂ ਕਰ ਦਿੱਤਾ ਤਾਂ ਬਾਹਰ ਦੀ ਗਰੀਬੀ ਖੁਦ ਬ ਖੁਦ ਹਿਸਾਬ ਤੋਂ ਬਾਹਰ ਹੋ ਜਾਵੇਗੀ। ਹੁਣ ਉਹ ਨੌਜਵਾਨ ਚੁੱਪ ਸੀ, ਪਰ ਹੁਣ ਉਹ ਚੁੱਪ ਹਾਰ ਦੀ ਨਹੀਂ ਬਲਕਿ ਸੋਚ ਦੀ ਸੀ। ਉਹ ਹੁਣ ਪਹਿਲੀ ਵਾਰ ਆਪਣਾ ਆਤਮ ਨਿਰੀਖਣ ਕਰ ਰਿਹਾ ਸੀ। ਉਸਨੇ ਮਹਿਸੂਸ ਕੀਤਾ ਕਿ ਸ਼ਾਇਦ ਉਸਦੀ ਗਰੀਬੀ ਬਾਹਰ ਨਹੀਂ ਬਲਕਿ ਅੰਦਰ ਬੈਠੀ ਹੈ। ਕਹਿੰਦੇ ਹਨ ਦੋਸਤੋ, ਜੋ ਖੁਦ ਨੂੰ ਬਦਲਣ ਨੂੰ ਤਿਆਰ ਹੁੰਦਾ ਹੈ, ਕਿਸਮਤ ਵੀ ਉਸੇ ਦੇ ਪੈਰ ਚੁੰਮਦੀ ਹੈ। ਦੋਸਤੋ, ਝੋਂਪੜੀ ਦੇ ਅੰਦਰ ਨੌਜਵਾਨ ਸ਼ਾਂਤ ਹੋ ਕੇ ਬੈਠਾ ਸੀ ਤੇ ਸਾਧੂ ਦੀ ਹਰ ਗੱਲ ਨੂੰ ਮਨ, ਬੁੱਧੀ ਤੇ ਆਤਮਾ ਨਾਲ ਗ੍ਰਹਿਣ ਕਰ ਰਿਹਾ ਸੀ। ਸਾਧੂ ਨੇ ਮੁਸਕਰਾਉਂਦੇ ਹੋਏ ਉਸ ਦੀਆਂ ਅੱਖਾਂ 'ਚ ਦੇਖਿਆ ਤੇ ਬੋਲੇ, ਧਨ ਪ੍ਰਾਪਤੀ ਦੀ ਯਾਤਰਾ ਬਾਹਰੋਂ ਨਹੀਂ, ਅੰਦਰੋਂ ਸ਼ੁਰੂ ਹੁੰਦੀ ਹੈ। ਪਹਿਲਾਂ ਮਨ ਦੀ ਗਰੀਬੀ ਮਿਟਾਓ, ਫਿਰ ਸੰਸਾਰ ਤੁਹਾਨੂੰ ਧਨ ਦੇਵੇਗਾ। ਫਿਰ ਸਾਧੂ ਨੇ ਹੱਥ ਚੁੱਕ ਕੇ ਕਿਹਾ, ਹੁਣ ਮੈਂ ਤੈਨੂੰ ਅਮੀਰ ਬਣਨ ਦੇ ਪਹਿਲੇ ਪੰਜ ਨਿਯਮ ਦੱਸਦਾ ਹਾਂ। ਇਹ ਸਾਰੇ ਨਿਯਮ ਸੋਚ ਤੇ ਦ੍ਰਿਸ਼ਟੀਕੋਣ ਤੇ ਆਧਾਰਿਤ ਹਨ। ਜਦ ਤੱਕ ਤੇਰੀ ਸੋਚ ਨਹੀਂ ਬਦਲਦੀ, ਤੇਰੀ ਦੁਨੀਆ ਵੀ ਨਹੀਂ ਬਦਲੇਗੀ। ਨੰਬਰ ਇੱਕ, ਮੈਂ ਆਪਣੀ ਜ਼ਿੰਦਗੀ ਦਾ ਸਿਰਜਣਹਾਰ ਹਾਂ। ਮੈਂ ਆਪਣੀ ਜ਼ਿੰਦਗੀ ਬਣਾਉਂਦਾ ਹਾਂ। ਸਾਧੂ ਬੋਲਿਆ, ਅਮੀਰ ਲੋਕ ਮੰਨਦੇ ਹਨ ਕਿ ਉਹਨਾਂ ਦੀ ਜ਼ਿੰਦਗੀ ਉਹਨਾਂ ਦੇ ਆਪਣੇ ਫੈਸਲਿਆਂ ਦਾ ਨਤੀਜਾ ਹੈ। ਉਹ ਕਦੇ ਵੀ ਹਾਲਾਤ, ਕਿਸਮਤ ਜਾਂ ਦੂਜਿਆਂ ਨੂੰ ਦੋਸ਼ ਨਹੀਂ ਦਿੰਦੇ। ਪਰ ਗਰੀਬ ਸੋਚ ਵਾਲਾ ਵਿਅਕਤੀ ਹਮੇਸ਼ਾ ਕਹਿੰਦਾ ਹੈ, ਮੇਰੇ ਨਾਲ ਇਸ ਤਰ੍ਹਾਂ ਹੋ ਗਿਆ, ਮੇਰੀ ਕਿਸਮਤ ਹੀ ਖਰਾਬ ਹੈ, ਲੋਕ ਮੈਨੂੰ ਸਪੋਰਟ ਨਹੀਂ ਕਰਦੇ। ਨੀਤੀ ਸ਼ਾਸਤਰ ਕਹਿੰਦਾ ਹੈ, ਕਰਤਾ ਬਣੋ, ਰੋਂਦੂ ਨਹੀਂ। ਕਿਸਮਤ ਦਾ ਰੱਖਿਅਕ ਸੋਚ ਹੈ, ਹੰਝੂ ਨਹੀਂ। ਸਾਧੂ ਨੇ ਸਮਝਾਇਆ, ਜਦ ਤੁਸੀਂ ਖੁਦ ਨੂੰ ਜ਼ਿੰਮੇਦਾਰ ਮੰਨਣ ਲੱਗੋਗੇ ਤਾਂ ਖੁਦ ਹੀ ਰਸਤਾ ਲੱਭਣ ਲੱਗਦੇ ਹੋ। ਪਰ ਜਦ ਦੋਸ਼ ਦੂਜਿਆਂ ਤੇ ਪਾ ਦਿੰਦੇ ਹੋ ਤਾਂ ਤੁਸੀਂ ਇੰਤਜ਼ਾਰ ਵਿੱਚ ਬੈਠ ਜਾਂਦੇ ਹੋ ਕਿ ਕੋਈ ਆ ਕੇ ਤੁਹਾਡੀ ਜ਼ਿੰਦਗੀ ਬਦਲੇ। ਨੰਬਰ ਦੋ, ਪੈਸੇ ਨੂੰ ਮਹੱਤਵ ਦਿਓ, ਉਸ ਤੋਂ ਦੂਰੀ ਨਾ ਬਣਾਓ। ਸਾਧੂ ਬੋਲੇ, ਗਰੀਬ ਲੋਕ ਕਹਿੰਦੇ ਹਨ ਕਿ ਪੈਸਾ ਜ਼ਰੂਰੀ ਨਹੀਂ, ਪਰ ਉਹੀ ਲੋਕ ਦਿਨ ਰਾਤ ਪੈਸਿਆਂ ਦੀ ਚਿੰਤਾ ਕਰਦੇ ਰਹਿੰਦੇ ਹਨ। ਜੇਕਰ ਕੋਈ ਤੁਹਾਨੂੰ ਵਾਰ-ਵਾਰ ਕਹੇ ਕਿ ਤੂੰ ਮੇਰੇ ਲਈ ਜ਼ਰੂਰੀ ਨਹੀਂ, ਤਾਂ ਕੀ ਤੂੰ ਉਸ ਦੇ ਨਾਲ ਰਹੇਂਗਾ? ਨਹੀਂ ਨਾ। ਪੈਸੇ ਦਾ ਵੀ ਇਹੀ ਸੁਭਾਅ ਹੈ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ, ਜਦ ਵੀ ਪੈਸੇ ਆਉਣ, ਉਹਨਾਂ ਦਾ ਸਵਾਗਤ ਕਰੋ, ਉਹਨਾਂ ਦਾ ਮਾਣ ਕਰੋ ਤੇ ਸੋਚੋ ਕਿ ਇਹ ਤੁਹਾਡਾ ਦੋਸਤ ਹੈ, ਦੁਸ਼ਮਣ ਨਹੀਂ। ਕਹਿੰਦੇ ਹਨ, ਪੈਸਾ ਇੱਜ਼ਤ ਚਾਹੁੰਦਾ ਹੈ, ਨਜ਼ਰ ਅੰਦਾਜ਼ਗੀ ਨਹੀਂ। ਜੋ ਉਸ ਦਾ ਆਦਰ ਕਰਦਾ ਹੈ, ਪੈਸਾ ਉਸ ਦੀ ਝੋਲੀ ਭਰ ਦਿੰਦਾ ਹੈ।
ਨੰਬਰ ਤਿੰਨ, ਟੀਚਾ ਸਿਰਫ ਜਿੰਦਾ ਰਹਿਣ ਦਾ ਨਹੀਂ, ਖੁਸ਼ਹਾਲ ਹੋਣ ਦਾ ਰੱਖੋ। ਸਾਧੂ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਗਰੀਬ ਸੋਚ ਕਹਿੰਦੀ ਹੈ ਕਿ ਬਸ ਦੋ ਸਮੇਂ ਦੀ ਰੋਟੀ ਮਿਲ ਜਾਵੇ, ਪਰ ਅਮੀਰ ਸੋਚ ਕਹਿੰਦੀ ਹੈ ਮੈਨੂੰ ਇੰਨਾ ਚਾਹੀਦਾ ਹੈ ਕਿ ਮੈਂ ਦੂਜਿਆਂ ਦੀ ਵੀ ਮਦਦ ਕਰ ਸਕਾਂ ਤੇ ਆਜ਼ਾਦ ਰੂਪ ਨਾਲ ਜੀ ਸਕਾਂ। ਸਾਧੂ ਨੇ ਉਦਾਹਰਨ ਦਿੱਤਾ, ਜੇਕਰ ਕੋਈ ਆਦਮੀ ਆਪਣੇ ਤੀਰ ਨੂੰ ਜ਼ਮੀਨ ਤੇ ਸੁੱਟਣ ਦਾ ਟੀਚਾ ਰੱਖੇਗਾ ਤਾਂ ਉਹ ਕਦੇ ਅਸਮਾਨ ਤੱਕ ਨਹੀਂ ਪਹੁੰਚੇਗਾ, ਪਰ ਜੋ ਸਿਤਾਰਿਆਂ ਨੂੰ ਟੀਚਾ ਬਣਾਉਂਦਾ ਹੈ ਉਹ ਘੱਟੋ ਘੱਟ ਚੰਦ ਤੱਕ ਤਾਂ ਜ਼ਰੂਰ ਪਹੁੰਚ ਹੀ ਜਾਂਦਾ ਹੈ। ਟੀਚਾ ਛੋਟਾ ਹੋਵੇਗਾ ਤਾਂ ਨਤੀਜਾ ਵੀ ਛੋਟਾ ਹੋਵੇਗਾ। ਸੋਚ ਉੱਚੀ ਹੋਵੇਗੀ ਤਾਂ ਜ਼ਿੰਦਗੀ ਵੀ ਉੱਚੀ ਹੋਵੇਗੀ। ਨੰਬਰ ਚਾਰ, ਮੌਕਿਆਂ ਤੇ ਧਿਆਨ ਦਿਓ, ਮੁਸ਼ਕਲਾਂ ਤੇ ਨਹੀਂ। ਸਾਧੂ ਨੇ ਕਿਹਾ, ਜਦ ਤੂੰ ਹਰ ਜਗ੍ਹਾ ਸਿਰਫ ਮੁਸ਼ਕਲ ਦੇਖੇਂਗਾ ਤਾਂ ਤੈਨੂੰ ਮੌਕਾ ਕਦੇ ਦਿਖੇਗਾ ਹੀ ਨਹੀਂ। ਜੋ ਅਮੀਰ ਸੋਚ ਵਾਲੇ ਹੁੰਦੇ ਹਨ, ਉਹ ਹਰ ਮੁਸ਼ਕਲ ਵਿੱਚੋਂ ਵੀ ਇੱਕ ਸੰਭਾਵਨਾ ਲੱਭਦੇ ਹਨ। ਉਹਨਾਂ ਨੇ ਨੇੜੇ ਰੱਖੇ ਪੱਥਰ ਵੱਲ ਇਸ਼ਾਰਾ ਕੀਤਾ ਤੇ ਬੋਲੇ, ਪੁੱਤ, ਇਸ ਨੂੰ ਕੋਈ ਠੋਕਰ ਮਾਰਦਾ ਹੈ ਤੇ ਕੋਈ ਦੂਜਾ ਇਸ ਨੂੰ ਮੰਦਰ ਦੀ ਨੀਂਹ ਬਣਾ ਦਿੰਦਾ ਹੈ। ਫਰਕ ਸੋਚ ਦਾ ਹੈ। ਜਿਨ੍ਹਾਂ ਨੂੰ ਰਸਤਾ ਨਹੀਂ ਦਿਖਦਾ, ਉਹ ਹਨੇਰੇ ਨੂੰ ਦੋਸ਼ ਦਿੰਦੇ ਹਨ, ਪਰ ਜੋ ਰੋਸ਼ਨੀ ਲਿਆਉਣ ਦੀ ਸੋਚ ਰੱਖਦੇ ਹਨ, ਉਹ ਮਸ਼ਾਲ ਜਗਾਉਂਦੇ ਹਨ। ਨੰਬਰ ਪੰਜ, ਜੋ ਸਫਲ ਹੈ ਉਸ ਤੋਂ ਸੜੋ ਨਾ, ਉਸ ਤੋਂ ਸਿੱਖੋ। ਸਾਧੂ ਬੋਲੇ, ਅਕਸਰ ਗਰੀਬ ਸੋਚ ਵਾਲੇ ਲੋਕ ਅਮੀਰਾਂ ਨੂੰ ਦੇਖ ਕੇ ਕਹਿੰਦੇ ਹਨ, ਇਹ ਤਾਂ ਕਿਸਮਤ ਵਾਲਾ ਹੈ, ਜ਼ਰੂਰ ਕੁਝ ਗਲਤ ਤਰੀਕੇ ਅਮੀਰ ਬਣਿਆ ਹੋਵੇਗਾ। ਪਰ ਇਸ ਤਰ੍ਹਾਂ ਸੋਚਣ ਨਾਲ ਤੁਸੀਂ ਕਦੇ ਅਮੀਰ ਨਹੀਂ ਬਣ ਸਕਦੇ। ਨੀਤੀ ਸ਼ਾਸਤਰ ਕਹਿੰਦਾ ਹੈ ਕਿ ਜਿਸ ਵਸਤੂ ਦੀ ਤੁਸੀਂ ਨਿੰਦਾ ਕਰਦੇ ਹੋ, ਉਹ ਤੁਹਾਡੇ ਕੋਲ ਨਹੀਂ ਆਉਂਦੀ। ਜਿਸ ਦੀ ਤੁਸੀਂ ਸਲੋਤਾ ਕਰਦੇ ਹੋ, ਉਹ ਤੁਹਾਡੇ ਨੇੜੇ ਆ ਜਾਂਦੀ ਹੈ। ਸਾਧੂ ਨੇ ਨੌਜਵਾਨ ਨੂੰ ਕਿਹਾ, ਜਦ ਵੀ ਕਿਸੇ ਨੂੰ ਸੁਖੀ, ਖੁਸ਼ਹਾਲ, ਸੋਹਣਾ ਜਾਂ ਬੁੱਧੀਮਾਨ ਦੇਖੋ, ਉਸ ਨੂੰ ਦਿਲ ਤੋਂ ਆਸ਼ੀਰਵਾਦ ਦਿਓ, ਨਾ ਕਿ ਸੜੋ। ਇਸ ਤਰ੍ਹਾਂ ਕਰਨ ਨਾਲ ਬ੍ਰਹਿਮੰਡ ਉਹੀ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਵੀ ਲਿਆਉਣ ਲੱਗਦਾ ਹੈ। ਸਾਧੂ ਨੇ ਅਖੀਰ ਵਿੱਚ ਕਿਹਾ, ਪੁੱਤ, ਇਹੀ ਉਹ ਪੰਜ ਬੀਜ ਹਨ, ਸੋਚ ਦੇ ਬੀਜ। ਜੇਕਰ ਤੂੰ ਇਹਨਾਂ ਨੂੰ ਸਹੀ ਜ਼ਮੀਨ ਤੇ ਬੀਜ ਦਿੱਤਾ ਤੇ ਸਹੀ ਆਦਤਾਂ ਨਾਲ ਸੀਂਚਿਆ, ਤਾਂ ਇਸ ਨਾਲ ਧਨ ਦਾ ਦਰਖਤ ਜ਼ਰੂਰ ਉੱਗੇਗਾ। ਨੌਜਵਾਨ ਦੀਆਂ ਅੱਖਾਂ 'ਚ ਹੁਣ ਉਮੀਦ ਦੀ ਚਮਕ ਸੀ। ਉਸ ਦੇ ਅੰਦਰ ਇੱਕ ਨਵੀਂ ਊਰਜਾ ਜਨਮ ਲੈ ਚੁੱਕੀ ਸੀ, ਸੋਚ ਬਦਲਣ ਦੀ ਊਰਜਾ। ਜਿਵੇਂ ਖੇਤ ਵਿੱਚ ਬੀਜ ਬੀਜਣ ਤੋਂ ਪਹਿਲਾਂ ਜ਼ਮੀਨ ਤਿਆਰ ਕਰਨੀ ਹੁੰਦੀ ਹੈ, ਉਵੇਂ ਹੀ ਅਮੀਰੀ ਤੋਂ ਪਹਿਲਾਂ ਸੋਚ ਨੂੰ ਤਿਆਰ ਕਰਨਾ ਹੁੰਦਾ ਹੈ। ਹੁਣ ਤੱਕ ਉਹ ਨੌਜਵਾਨ ਸਮਝ ਚੁੱਕਿਆ ਸੀ ਕਿ ਅਮੀਰੀ ਦਾ ਬੀਜ ਸਾਡੀ ਸੋਚ ਵਿੱਚ ਹੁੰਦਾ ਹੈ, ਪਰ ਸਾਧੂ ਨੇ ਉਸ ਨੂੰ ਇਹ ਵੀ ਦੱਸਿਆ ਕਿ ਸਿਰਫ ਸੋਚ ਨਾਲ ਹੀ ਦਰਖਤ ਨਹੀਂ ਉੱਗਦੇ, ਬੀਜ ਨੂੰ ਪਾਣੀ, ਧੁੱਪ ਤੇ ਸਹੀ ਦੇਖਭਾਲ ਦੀ ਜ਼ਰੂਰਤ ਹੁੰਦੀ ਹੈ। ਉਸੇ ਤਰ੍ਹਾਂ ਸੋਚ ਦੇ ਨਾਲ-ਨਾਲ ਸਹੀ ਵਿਵਹਾਰ ਤੇ ਆਦਤਾਂ ਵੀ ਜ਼ਰੂਰੀ ਹਨ। ਸਾਧੂ ਬੋਲਿਆ, ਪੁੱਤ, ਅਮੀਰੀ ਦੀ ਰਾਹ ਤੇ ਚੱਲਣ ਵਾਲੇ ਲੋਕ ਆਪਣੇ ਵਿਚਾਰਾਂ ਨੂੰ ਕਰਮ ਨਾਲ ਬਦਲਦੇ ਹਨ। ਹੁਣ ਮੈਂ ਤੈਨੂੰ ਪੰਜ ਨਿਯਮ ਹੋਰ ਦੱਸਣ ਜਾ ਰਿਹਾ ਹਾਂ, ਜੋ ਤੇਰੇ ਆਚਰਣ, ਸੰਗਤ ਤੇ ਧਨ ਨਾਲ ਜੁੜੇ ਵਿਵਹਾਰ ਤੇ ਆਧਾਰਿਤ ਹਨ।
ਨੰਬਰ ਇੱਕ, ਸਕਾਰਾਤਮਕ ਤੇ ਸਫਲ ਲੋਕਾਂ ਦੀ ਸੰਗਤ ਕਰੋ। ਸਾਧੂ ਨੇ ਪੁੱਛਿਆ, ਜੇਕਰ ਤੂੰ ਇੱਕ ਹੰਸ ਦੇ ਨਾਲ ਉੱਡਣਾ ਚਾਹੇ ਤਾਂ ਕੀ ਤੂੰ ਕਬੂਤਰਾਂ ਦੇ ਨਾਲ ਰਹਿ ਕੇ ਆਕਾਸ਼ ਨੂੰ ਛੂਹ ਸਕਦਾ ਹੈ? ਨੌਜਵਾਨ ਨੇ ਸਿਰ ਹਿਲਾਇਆ, ਨਹੀਂ ਗੁਰੂਦੇਵ। ਸਾਧੂ ਬੋਲੇ, ਠੀਕ ਹੈ, ਉਵੇਂ ਹੀ ਜੇਕਰ ਤੂੰ ਜ਼ਿੰਦਗੀ ਵਿੱਚ ਉੱਚਾ ਉੱਡਣਾ ਚਾਹੁੰਦਾ ਹੈ ਤਾਂ ਤੈਨੂੰ ਉਹਨਾਂ ਲੋਕਾਂ ਦੇ ਨਾਲ ਰਹਿਣਾ ਹੋਵੇਗਾ ਜੋ ਖੁਦ ਉੱਡ ਚੁੱਕੇ ਹਨ ਜਾਂ ਉੱਡਣ ਦੀ ਤਿਆਰੀ 'ਚ ਹਨ। ਨਕਾਰਾਤਮਕ ਤੇ ਅਸਫਲ ਲੋਕ ਤੈਨੂੰ ਆਪਣੇ ਨਾਲ ਥੱਲੇ ਖਿੱਚ ਲੈਣਗੇ। ਨੀਤੀ ਸ਼ਾਸਤਰ ਕਹਿੰਦਾ ਹੈ, ਜਿਹੋ ਜਿਹੀ ਸੰਗਤ ਉਹੋ ਜਿਹੀ ਹੀ ਗਤੀ। ਲੋਹੇ ਨੂੰ ਜੰਗ ਤੇ ਮਨੁੱਖ ਨੂੰ ਸੰਗ ਖਾ ਜਾਂਦਾ ਹੈ। ਜੇਕਰ ਤੂੰ ਚਾਹੁੰਦਾ ਹੈ ਕਿ ਤੇਰੀ ਸੋਚ ਉਚਾਈ ਤੱਕ ਪਹੁੰਚੇ ਤਾਂ ਤੈਨੂੰ ਆਪਣੀ ਸੰਗਤ ਨੂੰ ਵੀ ਉੱਚਾ ਕਰਨਾ ਹੋਵੇਗਾ। ਨੰਬਰ ਦੋ, ਆਪਣੇ ਗੁਣਾਂ ਤੇ ਕੰਮਾਂ ਦਾ ਪ੍ਰਚਾਰ ਕਰਨਾ ਸਿੱਖੋ। ਸਾਧੂ ਬੋਲੇ, ਇਹ ਦੁਨੀਆ ਇੱਕ ਬਾਜ਼ਾਰ ਹੈ। ਜੇਕਰ ਤੂੰ ਚੁੱਪ ਰਹੇਂਗਾ ਤਾਂ ਕੋਈ ਤੇਰੀ ਕੀਮਤ ਨਹੀਂ ਪਹਿਚਾਨੇਗਾ। ਆਪਣੇ ਕੰਮ, ਆਪਣੇ ਗਿਆਨ, ਆਪਣੀ ਸੇਵਾ ਨੂੰ ਨਿਸੰਕੋਚ ਲੋਕਾਂ ਤੱਕ ਪਹੁੰਚਾਉਣਾ ਸਿੱਖੋ। ਇਹ ਦਿਖਾਵਾ ਨਹੀਂ ਹੈ, ਇਹ ਫਰਜ਼ ਹੈ। ਉਹਨਾਂ ਨੇ ਉਦਾਹਰਨ ਦਿੱਤਾ ਕਿ ਜੇਕਰ ਤੇਰੇ ਕੋਲ ਕਿਸੇ ਬਿਮਾਰੀ ਦੀ ਦਵਾਈ ਹੈ ਤੇ ਤੂੰ ਉਸ ਨੂੰ ਇਸ ਲਈ ਨਹੀਂ ਦੱਸਦਾ ਕਿਉਂਕਿ ਤੈਨੂੰ ਸੰਕੋਚ ਹੈ, ਤਾਂ ਉਸ ਰੋਗੀ ਦੀ ਮੌਤ ਦਾ ਕਾਰਨ ਬਣੇਗਾ। ਠੀਕ ਉਸੇ ਤਰ੍ਹਾਂ ਜੇਕਰ ਤੇਰੇ ਕੋਲ ਕੁਝ ਮੁੱਲਵਾਨ ਹੈ ਤੇ ਤੂੰ ਉਸ ਨੂੰ ਦੁਨੀਆ ਤੋਂ ਲੁਕੋ ਲੈਂਦਾ ਹੈ, ਤਾਂ ਤੂੰ ਆਪਣੇ ਫਰਜ਼ਾਂ ਤੋਂ ਭੱਜ ਰਿਹਾ ਹੈ। ਜੋ ਸੱਚ ਤੇ ਸੇਵਾ ਵਿੱਚ ਸ਼ਰਮ ਕਰਦਾ ਹੈ, ਉਹ ਮੌਕੇ ਗਵਾ ਦਿੰਦਾ ਹੈ। ਨੰਬਰ ਤਿੰਨ, ਮੁਸ਼ਕਲ ਤੋਂ ਨਾ ਭੱਜੋ, ਉਹਨਾਂ ਤੋਂ ਵੱਡੇ ਬਣੋ। ਸਾਧੂ ਬੋਲੇ, ਧਨ, ਸਫਲਤਾ ਤੇ ਸਨਮਾਨ ਇਹ ਸਭ ਉਹਨਾਂ ਕੋਲ ਜਾਂਦੇ ਹਨ ਜੋ ਮੁਸ਼ਕਲਾਂ ਦਾ ਹੱਲ ਕਰਨ ਨੂੰ ਨਿਪੁੰਨ ਹੁੰਦੇ ਹਨ। ਗਰੀਬ ਸੋਚ ਵਾਲਾ ਵਿਅਕਤੀ ਮੁਸ਼ਕਲ ਦੇਖ ਕੇ ਭੱਜ ਜਾਂਦਾ ਹੈ, ਜਦਕਿ ਅਮੀਰ ਸੋਚ ਵਾਲਾ ਵਿਅਕਤੀ ਮੁਸ਼ਕਲਾਂ ਨੂੰ ਦੇਖ ਕੇ ਮੁਸਕਰਾਉਂਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਮੁਸ਼ਕਲਾਂ ਹੀ ਉਸ ਦਾ ਅਗਲਾ ਮੌਕਾ ਹਨ। ਜਿੰਨੀ ਵੱਡੀ ਮੁਸ਼ਕਲ ਤੁਸੀਂ ਸੰਭਾਲ ਸਕਦੇ ਹੋ, ਓਨਾ ਹੀ ਵੱਡਾ ਮੌਕਾ ਤੁਸੀਂ ਸੰਭਾਲ ਸਕਦੇ ਹੋ, ਓਨੀ ਹੀ ਵੱਡੀ ਜ਼ਿੰਦਗੀ ਤੁਸੀਂ ਸੰਭਾਲ ਸਕਦੇ ਹੋ। ਨੀਤੀ ਸ਼ਾਸਤਰ ਕਹਿੰਦਾ ਹੈ, ਜੋ ਮੁਸ਼ਕਲ ਤੋਂ ਡਰਦਾ ਹੈ ਉਹ ਮੌਕੇ ਤੋਂ ਵਾਂਝਾ ਰਹਿੰਦਾ ਹੈ। ਨੰਬਰ ਚਾਰ, ਦੇਣਾ ਸਿੱਖੋ ਪਰ ਲੈਣਾ ਵੀ ਸਿੱਖੋ। ਸਾਧੂ ਬੋਲੇ, ਕਈ ਵਾਰ ਲੋਕ ਸਿਰਫ ਦੇਣਾ ਜਾਣਦੇ ਹਨ ਪਰ ਲੈਣਾ ਨਹੀਂ। ਉਹ ਜਦ ਕੋਈ ਉਪਹਾਰ ਜਾਂ ਮਦਦ ਮਿਲਦੀ ਹੈ ਤਾਂ ਸੰਕੋਚ ਕਰਦੇ ਹਨ, ਮਨਾ ਕਰ ਦਿੰਦੇ ਹਨ। ਪਰ ਯਾਦ ਰੱਖੋ, ਲੈਣਾ ਵੀ ਇੱਕ ਗੁਣ ਹੈ। ਜਦ ਤੁਸੀਂ ਕੁਝ ਖੁਸ਼ੀ ਨਾਲ ਸਵੀਕਾਰ ਕਰਦੇ ਹੋ ਤਾਂ ਬ੍ਰਹਮੰਡ ਨੂੰ ਸੰਕੇਤ ਮਿਲਦਾ ਹੈ ਕਿ ਤੁਸੀਂ ਯੋਗ ਹੋ ਤੇ ਤਿਆਰ ਹੋ। ਨੀਤੀ ਸ਼ਾਸਤਰ ਕਹਿੰਦਾ ਹੈ ਕਿ ਜੋ ਦੇਣ ਵਿੱਚ ਸੰਕੋਚ ਕਰੇ ਉਹ ਕੰਜੂਸ ਅਖਵਾਉਂਦਾ ਹੈ ਤੇ ਜੋ ਲੈਣ ਵਿੱਚ ਸੰਕੋਚ ਕਰੇ ਉਹ ਹੰਕਾਰੀ। ਦੋਨੋਂ ਹੀ ਗਰੀਬ ਰਹਿੰਦੇ ਹਨ। ਨੰਬਰ ਪੰਜ, ਜੋ ਵੀ ਪੈਸਾ ਹੈ ਉਸਨੂੰ ਵਿਵਸਥਿਤ ਕਰਨਾ ਸਿੱਖੋ। ਸਾਧੂ ਨੇ ਇੱਕ ਸਿੱਕਾ ਨੌਜਵਾਨ ਦੀ ਹਥੇਲੀ ਤੇ ਰੱਖਦੇ ਹੋਏ ਕਿਹਾ, ਜੇਕਰ ਤੂੰ ਇਸ ਇੱਕ ਸਿੱਕੇ ਦੀ ਕਦਰ ਵੀ ਨਹੀਂ ਕਰਦਾ ਤਾਂ ਕਰੋੜਾਂ ਵੀ ਤੇਰੇ ਹੱਥਾਂ ਵਿੱਚ ਆ ਕੇ ਨਿਕਲ ਜਾਣਗੇ। ਉਹਨਾਂ ਨੇ ਅੱਗੇ ਕਿਹਾ, ਧਨ ਕੋਈ ਬਰਸਾਤ ਨਹੀਂ ਹੈ ਜੋ ਬਿਨਾਂ ਵਿਵਸਥਾ ਦੇ ਚੱਲ ਸਕੇ।
ਪਹਿਲਾਂ ਛੋਟੇ ਪੈਸਿਆਂ ਨੂੰ ਸਹੀ ਤਰੀਕੇ ਨਾਲ ਸੰਭਾਲਣਾ ਸਿੱਖੋ। ਖਰਚ, ਬਚਤ, ਨਿਵੇਸ਼ ਦਾ ਹਿਸਾਬ ਰੱਖੋ। ਜਦ ਬ੍ਰਹਿਮੰਡ ਦੇਖੇਗਾ ਕਿ ਤੂੰ ਛੋਟੀ ਰਾਸ਼ੀ ਨੂੰ ਵੀ ਬੁੱਧੀ ਨਾਲ ਸੰਭਾਲ ਸਕਦਾ ਹੈ, ਤਾਂ ਹੀ ਉਹ ਤੈਨੂੰ ਵੱਡੀ ਸੰਪਤੀ ਸੌਂਪੇਗਾ। ਕਹਿੰਦੇ ਹਨ, ਜੋ ਬੂੰਦ ਨੂੰ ਸੰਭਾਲੇਗਾ, ਉਹੀ ਘੜਾ ਭਰੇਗਾ। ਸਾਧੂ ਨੇ ਨੌਜਵਾਨ ਨੂੰ ਕਿਹਾ, ਪੁੱਤ, ਇਹ ਪੰਜ ਨਿਯਮ ਤੇਰੀ ਜ਼ਿੰਦਗੀ ਦੇ ਵਿਵਹਾਰਿਕ ਆਧਾਰ ਹਨ। ਸੋਚ ਨਾਲ ਬੀਜ ਬੀਜਿਆ ਤਾਂ ਇਹਨਾਂ ਆਦਤਾਂ ਨਾਲ ਉਸ ਨੂੰ ਸਿੰਚੋ, ਤਾਂ ਹੀ ਖੁਸ਼ਹਾਲੀ ਦਾ ਦਰਖਤ ਬਣੇਗਾ। ਨੌਜਵਾਨ ਦਾ ਚਿਹਰਾ ਹੁਣ ਆਤਮ ਵਿਸ਼ਵਾਸ ਨਾਲ ਚਮਕ ਰਿਹਾ ਸੀ। ਉਸ ਨੂੰ ਸਮਝ ਆ ਚੁੱਕਿਆ ਸੀ ਕਿ ਅਮੀਰ ਹੋਣ ਦਾ ਰਾਜ਼ ਕੋਈ ਜਾਦੂ ਨਹੀਂ, ਇੱਕ ਜੀਵਨ ਸ਼ੈਲੀ ਹੈ, ਸੋਚ ਤੇ ਵਿਵਹਾਰ ਦਾ ਮੇਲ ਹੈ। ਧਨ ਪਾਉਣ ਦੇ ਲਈ ਨਾ ਸਿਰਫ ਦਿਲ ਵੱਡਾ ਹੋਣਾ ਚਾਹੀਦਾ, ਬਲਕਿ ਹੱਥ ਵੀ ਸਮਰੱਥ ਤੇ ਆਦਤਾਂ ਸੀਮਿਤ ਹੋਣੀਆਂ ਚਾਹੀਦੀਆਂ ਹਨ। ਸਾਧੂ ਹੁਣ ਸ਼ਾਂਤ ਆਵਾਜ਼ ਵਿੱਚ ਬੋਲੇ, ਪੁੱਤ, ਹੁਣ ਮੈਂ ਤੈਨੂੰ ਅਮੀਰੀ ਦੇ ਆਖਰੀ ਤਿੰਨ ਸੂਤਰ ਦੱਸਣ ਜਾ ਰਿਹਾ ਹਾਂ। ਇਹ ਨਿਯਮ ਅਮੀਰੀ ਬਣਨ ਦੀ ਪ੍ਰਕਿਰਿਆ ਦੀ ਆਖਰੀ ਪਰ ਸਭ ਤੋਂ ਠੋਸ ਪੌੜੀ ਹੈ। ਇਹਨਾਂ ਵਿੱਚ ਲੁਕਿਆ ਹੈ ਧਨ ਨੂੰ ਸੰਭਾਲਣ ਦੀ ਕਲਾ, ਸਿੱਖਦੇ ਰਹਿਣ ਦਾ ਮਹੱਤਵ ਤੇ ਮਿਹਨਤ ਦੀ ਜਗ੍ਹਾ ਨਤੀਜੇ ਨੂੰ ਪਹਿਲ ਦੇਣ ਦੀ ਬੁੱਧੀ। ਨੌਜਵਾਨ ਹੁਣ ਪੂਰੀ ਤਰ੍ਹਾਂ ਚੌਕਸ ਹੋ ਚੁੱਕਿਆ ਸੀ। ਉਹ ਹਰ ਸ਼ਬਦ ਨੂੰ ਮੰਨੋ ਆਪਣੀ ਕਿਸਮਤ 'ਚ ਲਿਖ ਰਿਹਾ ਹੋਵੇ। ਸਾਧੂ ਨੇ ਕਿਹਾ, ਨੰਬਰ ਇੱਕ, ਆਪਣੇ ਧਨ ਨੂੰ ਆਪਣੇ ਲਈ ਕੰਮ ਤੇ ਲਗਾਓ। ਗਰੀਬ ਸੋਚ ਵਾਲੇ ਲੋਕ ਖੁਦ ਪੈਸਾ ਕਮਾਉਣ ਲਈ ਦਿਨ ਰਾਤ ਮਿਹਨਤ ਕਰਦੇ ਹਨ, ਪਰ ਅਮੀਰ ਲੋਕ ਇਸ ਗੱਲ ਨੂੰ ਸਮਝਦੇ ਹਨ ਕਿ ਅਸਲੀ ਬੁੱਧੀਮਾਨੀ ਇਹ ਹੈ ਕਿ ਪੈਸਾ ਵੀ ਉਹਨਾਂ ਲਈ ਮਿਹਨਤ ਕਰੇ। ਸਾਧੂ ਨੇ ਸਮਝਾਇਆ, ਤੂੰ ਹਰ ਦਿਨ ਕੰਮ ਕਰ ਸਕਦਾ ਹੈ, ਪਰ ਤੇਰਾ ਸਮਾਂ ਸੀਮਿਤ ਹੈ। ਪਰ ਜੇਕਰ ਤੂੰ ਆਪਣੇ ਪੈਸਿਆਂ ਨੂੰ ਸਹੀ ਜਗ੍ਹਾ ਨਿਵੇਸ਼ ਕਰੇਂਗਾ, ਜਿਵੇਂ ਵਪਾਰ 'ਚ, ਸਿੱਖਿਆ 'ਚ ਜਾਂ ਆਮਦਨੀ ਦੇਣ ਵਾਲੀ ਸੰਪਤੀ 'ਚ, ਤਾਂ ਤੇਰੇ ਸੌਂਦੇ ਸਮੇਂ ਵੀ ਧਨ ਆਵੇਗਾ। ਨੀਤੀ ਸ਼ਾਸਤਰ ਕਹਿੰਦਾ ਹੈ ਕਿ ਜੋ ਧਨ ਨੂੰ ਦੋਸਤ ਬਣਾਉਂਦਾ ਹੈ, ਉਹ ਥੱਕਦਾ ਨਹੀਂ। ਜੋ ਧਨ ਨੂੰ ਮਾਲਕ ਬਣਾਉਂਦਾ ਹੈ, ਉਹ ਝੁਕਦਾ ਹੈ। ਪੈਸਾ ਸਿਰਫ ਖਰਚ ਦੀ ਚੀਜ਼ ਨਹੀਂ, ਇਹ ਬੀਜ ਹੈ। ਇਸ ਨੂੰ ਬੀਜੋ, ਸਿੰਚੋ ਤੇ ਫਿਰ ਫਲ ਕੱਟੋ। ਨੰਬਰ ਦੋ, ਸਿੱਖਦੇ ਰਹੋ, ਖੁਦ ਨੂੰ ਵੱਡਾ ਬਣਾਓ। ਸਾਧੂ ਬੋਲੇ, ਸੱਚਾ ਅਮੀਰ ਕਦੇ ਇਹ ਨਹੀਂ ਕਹਿੰਦਾ ਕਿ ਮੈਨੂੰ ਸਭ ਕੁਝ ਆਉਂਦਾ ਹੈ। ਗਰੀਬ ਸੋਚ ਵਾਲਾ ਵਿਅਕਤੀ ਇਹੀ ਸਭ ਤੋਂ ਵੱਡਾ ਭਰਮ ਪਾਲਦਾ ਹੈ ਕਿ ਹੁਣ ਮੈਨੂੰ ਕਿਸੇ ਤੋਂ ਕੁਝ ਸਿੱਖਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਇੱਕ ਉਦਾਹਰਨ ਦਿੱਤਾ ਕਿ ਸਮੁੰਦਰ ਜਿੰਨਾ ਵੱਡਾ ਹੈ, ਉਨਾ ਹੀ ਡੂੰਘਾ ਵੀ ਹੈ, ਤੇ ਗਿਆਨ ਵੀ ਇਸ ਤਰ੍ਹਾਂ ਹੀ ਹੈ, ਜਿੰਨਾ ਪਾਉਂਦੇ ਜਾਓ, ਉਨਾ ਹੀ ਹੋਰ ਲੈਣ ਦੀ ਪਿਆਸ ਵੱਧਦੀ ਹੈ। ਜੋ ਇਹ ਮੰਨ ਲੈਂਦੇ ਹਨ ਕਿ ਉਹ ਪੂਰਨ ਹੈ, ਉੱਥੇ ਹੀ ਉਸ ਦਾ ਵਿਨਾਸ਼ ਸ਼ੁਰੂ ਹੋ ਜਾਂਦਾ ਹੈ। ਗਿਆਨ ਦਾ ਹੰਕਾਰ ਹੀ ਅਗਿਆਨ ਦਾ ਪਹਿਲਾ ਸੰਕੇਤ ਹੈ। ਸੱਚਾ ਗਿਆਨੀ ਉਹੀ ਹੈ ਜੋ ਹਰ ਦਿਨ ਨਵਾਂ ਸਿੱਖਣਾ ਚਾਹੁੰਦਾ ਹੈ। ਕਹਿੰਦੇ ਹਨ ਕਿ ਜੇਕਰ ਤੂੰ ਦਿਨ ਵਿੱਚ ਇੱਕ ਗੱਲ ਵੀ ਸਿੱਖ ਲਈ, ਤਾਂ ਤੂੰ ਇੱਕ ਦਿਨ ਉਹ ਬਣ ਜਾਵੇਂਗਾ ਜੋ ਕੋਈ ਸੋਚ ਵੀ ਨਹੀਂ ਸਕਦਾ।
ਨੰਬਰ ਤਿੰਨ, ਸਮੇਂ ਦੀ ਥਾਂ ਨਤੀਜਿਆਂ ਅਨੁਸਾਰ ਕਮਾਈ ਕਰੋ। ਸਾਧੂ ਨੇ ਕਿਹਾ, ਗਰੀਬ ਸੋਚ ਵਾਲੇ ਲੋਕ ਆਪਣਾ ਸਮਾਂ ਵੇਚਦੇ ਹਨ, ਇੱਕ ਘੰਟਾ ਸੌ ਰੁਪਏ, ਪਰ ਅਮੀਰ ਸੋਚ ਵਾਲੇ ਆਪਣਾ ਨਤੀਜਾ ਵੇਚਦੇ ਹਨ, ਕੰਮ ਦਾ ਮੁੱਲ ਕਿੰਨਾ ਹੈ। ਉਹਨਾਂ ਨੇ ਸਮਝਿਆ, ਸਮਾਂ ਸੀਮਿਤ ਹੈ, ਤੂੰ ਦਿਨ ਵਿੱਚ ਸਿਰਫ ਅੱਠ ਤੋਂ ਦਸ ਘੰਟੇ ਹੀ ਕੰਮ ਕਰ ਸਕਦਾ ਹੈ, ਪਰ ਜੇਕਰ ਤੂੰ ਨਤੀਜੇ ਦੇ ਆਧਾਰ ਤੇ ਮਿਹਨਤ ਕਰਨ ਲੱਗੇ ਤਾਂ ਤੇਰੀ ਕਮਾਈ ਵੀ ਕਈ ਕੋਈ ਸੀਮਾ ਨਹੀਂ ਹੋਵੇਗੀ। ਨੀਤੀ ਸ਼ਾਸਤਰ ਕਹਿੰਦਾ ਹੈ, ਜੋ ਸਮਾਂ ਵੇਚਦਾ ਹੈ ਉਹ ਮਜ਼ਦੂਰ ਅਖਵਾਉਂਦਾ ਹੈ, ਜੋ ਨਤੀਜੇ ਵੇਚਦਾ ਹੈ ਉਹ ਨਿਰਮਾਤਾ ਅਖਵਾਉਂਦਾ ਹੈ। ਸੀਮਿਤ ਸਮੇਂ ਵਿੱਚ ਅਸੀਮਿਤ ਧਨ ਪਾਉਣਾ ਹੈ ਤਾਂ ਸੋਚ ਬਦਲੋ, ਸਮਾਂ ਨਹੀਂ ਨਤੀਜੇ ਵੇਚੋ। ਦੋਸਤੋ, ਸਾਧੂ ਨੇ ਡੂੰਘਾ ਸਾਹ ਲਿਆ ਤੇ ਨੌਜਵਾਨ ਵੱਲ ਦੇਖ ਕੇ ਬੋਲੇ, ਪੁੱਤ, ਹੁਣ ਤੈਨੂੰ ਉਹ ਗਿਆਨ ਮਿਲ ਚੁੱਕਿਆ ਹੈ ਜੋ ਇੱਕ ਸਧਾਰਨ ਵਿਅਕਤੀ ਨੂੰ ਅਸਧਾਰਨ ਬਣਾ ਸਕਦਾ ਹੈ। ਪਰ ਯਾਦ ਰੱਖੀਂ, ਗਿਆਨ ਤਾਂ ਹੀ ਫਲ ਦੇਵੇਗਾ ਜਦ ਤੂੰ ਉਸ ਨੂੰ ਕਰਮ ਨਾਲ ਬਦਲੇਗਾ। ਨੌਜਵਾਨ ਦੀਆਂ ਅੱਖਾਂ 'ਚ ਹੁਣ ਚਮਕ ਸੀ। ਇਹ ਚਮਕ ਕਿਸੇ ਅਮੀਰ ਆਦਮੀ ਦੀ ਨਹੀਂ, ਬਲਕਿ ਉਸ ਵਿਅਕਤੀ ਦੀ ਸੀ ਜਿਸ ਨੇ ਅਮੀਰ ਸੋਚ ਨੂੰ ਅਪਣਾਉਣ ਦਾ ਫੈਸਲਾ ਲੈ ਲਿਆ ਸੀ। ਸਾਧੂ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ, ਜਾ ਤੇ ਜ਼ਿੰਦਗੀ ਨੂੰ ਬਦਲ। ਦੂਜਿਆਂ ਦੀ ਤਰ੍ਹਾਂ ਨਾ ਸੋਚੋ, ਅਮੀਰਾਂ ਦੀ ਤਰ੍ਹਾਂ ਜਿਉਣਾ ਸ਼ੁਰੂ ਕਰੋ ਤੇ ਸਭ ਤੋਂ ਜ਼ਰੂਰੀ, ਦੂਜਿਆਂ ਨੂੰ ਵੀ ਇਹ ਰਸਤਾ ਦਿਖਾਓ। ਵਿਚਾਰਾਂ ਤੋਂ ਦਿਸ਼ਾ ਬਣਦੀ ਹੈ, ਆਦਤਾਂ ਨਾਲ ਗਤੀ ਮਿਲਦੀ ਹੈ, ਪਰ ਨਤੀਜਿਆਂ ਨਾਲ ਪਹਿਚਾਨ ਬਣਦੀ ਹੈ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।